ਮੈਂ ਪੰਜਾਬੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਨਾ ਸਿਰਫ ਨਾ ਬੰਦੇ ਦਾ ਕਰੈਕਟਰ ਔਰ ਕਾਰਗੁਜ਼ਾਰੀ ਦੇਖੋ। ਕੋਈ ਤੁਹਾਡੇ ਕੋਲ ਵੋਟ ਮੰਗਣ ਆਏ, ਮੈਂ ਵੀ ਆਵਾਂ, ਮੇਰੇ ਤੋਂ ਪੁੱਛੋ ਵੀ ਤੇਰੀ ਕਾਰਗੁਜ਼ਾਰੀ ਕਿਆ ਭਾਈ, ਤੂੰ ਸਰਪੰਚ ਰਿਹਾ, ਤੇਰੀ ਕਾਰਗੁਜ਼ਾਰੀ ਕਿਆ, ਐਮਐਲਏ ਰਿਹਾ, ਮਿਨਿਸਟਰ ਰਿਹਾ। ਸੋ ਫੈਸਲੇ ਕਾਰਗੁਜ਼ਾਰੀ ਤੇ ਹੋਣੇ ਆ। ਅੱਜ ਬਠਿੰਡੇ ਦੀ ਹਾਲਤ ਜਿਹੜੀ ਚੇਂਜ ਕਰੀ ਆ ਨਾ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕਰੀ। ਏਮਸ ਬਠਿੰਡੇ 'ਚ ਲੈ ਕੇ ਆਏ ਆ, ਬੀਬਾ ਹਰਸਿਮਰਤ ਕੌਰ ਬਾਦਲ ਜੀ ਲੈ ਕੇ ਆਏ ਆ। ਕੋਈ ਘਰ ਇਹੋ ਜਿਹਾ ਨਹੀਂ ਜਿੱਥੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਉੱਥੇ ਨਾ ਆਏ। ਕੋਈ ਸੈਂਟਰ ਦੀ ਯੋਜਨਾ ਇਹੋ ਜਿਹੀ ਨਹੀਂ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਬਠਿੰਡੇ 'ਚ ਲਾਗੂ ਨਾ ਕਰੀ ਹੋਵੇ। ਤੇ ਕਿਹੜੇ ਕੰਮ ਕਰ ਕੀਤੇ ਇਹਨਾਂ ਨੇ? ਸੋ ਤੁਸੀਂ ਇੱਥੋਂ ਹੀ ਹਾਲ ਦੇਖ ਲਿਓ, ਬੀਜੇਪੀ ਕੋਲ ਕੋਈ ਲੀਡਰ ਨਹੀਂ ਬਠਿੰਡੇ 'ਚ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਲੜਾਉਣ ਵਾਸਤੇ। ਇਸ ਕਰਕੇ ਸਾਡੀ ਪਾਰਟੀ ਦੇ ਦੂਸਰੇ ਹਲਕੇ ਦੇ ਲੀਡਰ ਨੂੰ ਤੋੜ ਕੇ ਉੱਥੇ ਖੜਾ ਕਰਨ ਜਾ ਰਹੇ। ਇਸ ਤੋਂ ਇਸ ਤੋਂ ਹੀ ਤੁਸੀਂ ਮੁਕਾਬਲੇ ਦਾ ਅੰਦਾਜ਼ਾ ਲਾ ਲਿਓ। ਹੁਣ ਮੈਂ ਇੱਥੋਂ ਇਲੈਕਸ਼ਨ ਲੜ ਰਿਹਾ, ਮੰਨ ਲਓ ਸਾਡੇ ਕਿਸੇ ਵਰਕਰ ਨੂੰ ਚੱਕ ਕੇ ਪਾਰਟੀ ਟਿਕਟ ਦੇ ਕੇ, ਹੁਣ ਪਰਮਪਾਲ ਜੀ ਤਾਂ ਅਕਾਲੀ ਦਲ ਦੇ ਪ੍ਰਾਇਮਰੀ ਮੈਂਬਰ ਵੀ ਨਹੀਂ ਹੈਗੇ। ਤੁਸੀਂ ਦੇਖੋ ਨਾ, ਚਲੋ ਉਹਨਾਂ ਦੇ ਬਜ਼ੁਰਗ ਦੀ ਤਾਂ ਬਹੁਤ ਤਪੱਸਿਆ, ਸੇਵਾ, ਸਾਰਾ ਕੁਝ ਕਹਿ ਲਈਏ। ਇਹ ਨਹੀਂ ਮਤਲਬ ਇੱਕ ਆਮ ਬੰਦੇ ਨੂੰ ਜਾਣ ਕੇ ਤੁਸੀਂ ਐਸਟੈਬਲਿਸ਼ਡ, ਜਿਹਨੇ ਪੂਰੇ ਹਲਕੇ ਦੀ ਡਿਵੈਲਪਮੈਂਟ ਕਰੀ ਹੋਏ, ਰਾਤ ਨੂੰ ਵੀ ਸੁਪਨਾ ਜਿਹੜਾ ਬਠਿੰਡੇ ਵਾਸਤੇ ਲਿਆ ਹੋਏ, ਤੇ ਉਹਦੇ ਮੁਕਾਬਲੇ 'ਚ ਲਿਆਣ ਕੇ ਤੁਸੀਂ ਨਵਾਂ ਕਹਿ ਸਿਰਫ ਦੂਸਰੀ ਪਾਰਟੀ ਤੋਂ ਸਰੋਪਾ ਪਾ ਕੇ ਖੜਾ ਕਰ ਲਿਓ। ਆਪਣੀ ਪਾਰਟੀ, ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਪੂਰਾ ਸਾਥ। ਮੈਂ ਪੰਜਾਬੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਨਾ ਸਿਰਫ ਨਾ ਬੰਦੇ ਦਾ ਕਰੈਕਟਰ ਔਰ ਕਾਰਗੁਜ਼ਾਰੀ ਦੇਖੋ। ਕੋਈ ਤੁਹਾਡੇ ਕੋਲ ਵੋਟ ਮੰਗਣ ਆਏ, ਮੈਂ ਵੀ ਆਵਾਂ, ਮੇਰੇ ਤੋਂ ਪੁੱਛੋ ਵੀ ਤੇਰੀ ਕਾਰਗੁਜ਼ਾਰੀ ਕਿਆ ਭਾਈ, ਤੂੰ ਸਰਪੰਚ ਰਿਹਾ, ਤੇਰੀ ਕਾਰਗੁਜ਼ਾਰੀ ਕਿਆ, ਐਮਐਲਏ ਰਿਹਾ, ਮਿਨਿਸਟਰ ਰਿਹਾ। ਸੋ ਫੈਸਲੇ ਕਾਰਗੁਜ਼ਾਰੀ ਤੇ ਹੋਣੇ ਆ। ਅੱਜ ਬਠਿੰਡੇ ਦੀ ਹਾਲਤ ਜਿਹੜੀ ਚੇਂਜ ਕਰੀ ਆ ਨਾ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕਰੀ। ਏਮਸ ਬਠਿੰਡੇ 'ਚ ਲੈ ਕੇ ਆਏ ਆ, ਬੀਬਾ ਹਰਸਿਮਰਤ ਕੌਰ ਬਾਦਲ ਜੀ ਲੈ ਕੇ ਆਏ ਆ। ਕੋਈ ਘਰ ਇਹੋ ਜਿਹਾ ਨਹੀਂ ਜਿੱਥੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਉੱਥੇ ਨਾ ਆਏ। ਕੋਈ ਸੈਂਟਰ ਦੀ ਯੋਜਨਾ ਇਹੋ ਜਿਹੀ ਨਹੀਂ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਬਠਿੰਡੇ 'ਚ ਲਾਗੂ ਨਾ ਕਰੀ ਹੋਵੇ। ਤੇ ਕਿਹੜੇ ਕੰਮ ਕਰ ਕੀਤੇ ਇਹਨਾਂ ਨੇ? ਸੋ ਤੁਸੀਂ ਇੱਥੋਂ ਹੀ ਹਾਲ ਦੇਖ ਲਿਓ, ਬੀਜੇਪੀ ਕੋਲ ਕੋਈ ਲੀਡਰ ਨਹੀਂ ਬਠਿੰਡੇ 'ਚ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਲੜਾਉਣ ਵਾਸਤੇ। ਇਸ ਕਰਕੇ ਸਾਡੀ ਪਾਰਟੀ ਦੇ ਦੂਸਰੇ ਹਲਕੇ ਦੇ ਲੀਡਰ ਨੂੰ ਤੋੜ ਕੇ ਉੱਥੇ ਖੜਾ ਕਰਨ ਜਾ ਰਹੇ। ਇਸ ਤੋਂ ਇਸ ਤੋਂ ਹੀ ਤੁਸੀਂ ਮੁਕਾਬਲੇ ਦਾ ਅੰਦਾਜ਼ਾ ਲਾ ਲਿਓ। ਹੁਣ ਮੈਂ ਇੱਥੋਂ ਇਲੈਕਸ਼ਨ ਲੜ ਰਿਹਾ, ਮੰਨ ਲਓ ਸਾਡੇ ਕਿਸੇ ਵਰਕਰ ਨੂੰ ਚੱਕ ਕੇ ਪਾਰਟੀ ਟਿਕਟ ਦੇ ਕੇ, ਹੁਣ ਪਰਮਪਾਲ ਜੀ ਤਾਂ ਅਕਾਲੀ ਦਲ ਦੇ ਪ੍ਰਾਇਮਰੀ ਮੈਂਬਰ ਵੀ ਨਹੀਂ ਹੈਗੇ। ਤੁਸੀਂ ਦੇਖੋ ਨਾ, ਚਲੋ ਉਹਨਾਂ ਦੇ ਬਜ਼ੁਰਗ ਦੀ ਤਾਂ ਬਹੁਤ ਤਪੱਸਿਆ, ਸੇਵਾ, ਸਾਰਾ ਕੁਝ ਕਹਿ ਲਈਏ। ਇਹ ਨਹੀਂ ਮਤਲਬ ਇੱਕ ਆਮ ਬੰਦੇ ਨੂੰ ਜਾਣ ਕੇ ਤੁਸੀਂ ਐਸਟੈਬਲਿਸ਼ਡ, ਜਿਹਨੇ ਪੂਰੇ ਹਲਕੇ ਦੀ ਡਿਵੈਲਪਮੈਂਟ ਕਰੀ ਹੋਏ, ਰਾਤ ਨੂੰ ਵੀ ਸੁਪਨਾ ਜਿਹੜਾ ਬਠਿੰਡੇ ਵਾਸਤੇ ਲਿਆ ਹੋਏ, ਤੇ ਉਹਦੇ ਮੁਕਾਬਲੇ 'ਚ ਲਿਆਣ ਕੇ ਤੁਸੀਂ ਨਵਾਂ ਕਹਿ ਸਿਰਫ ਦੂਸਰੀ ਪਾਰਟੀ ਤੋਂ ਸਰੋਪਾ ਪਾ ਕੇ ਖੜਾ ਕਰ ਲਿਓ। ਆਪਣੀ ਪਾਰਟੀ, ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਪੂਰਾ ਸਾਥ। ਮੈਂ ਪੰਜਾਬੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਨਾ ਸਿਰਫ ਨਾ ਬੰਦੇ ਦਾ ਕਰੈਕਟਰ ਔਰ ਕਾਰਗੁਜ਼ਾਰੀ ਦੇਖੋ। ਕੋਈ ਤੁਹਾਡੇ ਕੋਲ ਵੋਟ ਮੰਗਣ ਆਏ, ਮੈਂ ਵੀ ਆਵਾਂ, ਮੇਰੇ ਤੋਂ ਪੁੱਛੋ ਵੀ ਤੇਰੀ ਕਾਰਗੁਜ਼ਾਰੀ ਕਿਆ ਭਾਈ, ਤੂੰ ਸਰਪੰਚ ਰਿਹਾ, ਤੇਰੀ ਕਾਰਗੁਜ਼ਾਰੀ ਕਿਆ, ਐਮਐਲਏ ਰਿਹਾ, ਮਿਨਿਸਟਰ ਰਿਹਾ। ਸੋ ਫੈਸਲੇ ਕਾਰਗੁਜ਼ਾਰੀ ਤੇ ਹੋਣੇ ਆ। ਅੱਜ ਬਠਿੰਡੇ ਦੀ ਹਾਲਤ ਜਿਹੜੀ ਚੇਂਜ ਕਰੀ ਹੈ ਨਾ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕਰੀ। ਏਮਸ ਬਠਿੰਡੇ 'ਚ ਲੈ ਕੇ ਆਏ ਆ, ਬੀਬਾ ਹਰਸਿਮਰਤ ਕੌਰ ਬਾਦਲ ਜੀ ਲੈ ਕੇ ਆਏ ਆ। ਕੋਈ ਘਰ ਇਹੋ ਜਿਹਾ ਨਹੀਂ ਜਿੱਥੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਉੱਥੇ ਨਾ ਆਏ। ਕੋਈ ਸੈਂਟਰ ਦੀ ਯੋਜਨਾ ਇਹੋ ਜਿਹੀ ਨਹੀਂ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਬਠਿੰਡੇ 'ਚ ਲਾਗੂ ਨਾ ਕਰੀ ਹੋਵੇ। ਤੇ ਕਿਹੜੇ ਕੰਮ ਕਰ ਕੀਤੇ ਇਹਨਾਂ ਨੇ? ਸੋ ਤੁਸੀਂ ਇੱਥੋਂ ਹੀ ਹਾਲ ਦੇਖ ਲਿਓ, ਬੀਜੇਪੀ ਕੋਲ ਕੋਈ ਲੀਡਰ ਨਹੀਂ ਬਠਿੰਡੇ 'ਚ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਲੜਾਉਣ ਵਾਸਤੇ। ਇਸ ਕਰਕੇ ਸਾਡੀ ਪਾਰਟੀ ਦੇ ਦੂਸਰੇ ਹਲਕੇ ਦੇ ਲੀਡਰ ਨੂੰ ਤੋੜ ਕੇ ਉੱਥੇ ਖੜਾ ਕਰਨ ਜਾ ਰਹੇ। ਇਸ ਤੋਂ ਇਸ ਤੋਂ ਹੀ ਤੁਸੀਂ ਮੁਕਾਬਲੇ ਦਾ ਅੰਦਾਜ਼ਾ ਲਾ ਲਿਓ। ਹੁਣ ਮੈਂ ਇੱਥੋਂ ਇਲੈਕਸ਼ਨ ਲੜ ਰਿਹਾ, ਮੰਨ ਲਓ ਸਾਡੇ ਕਿਸੇ ਵਰਕਰ ਨੂੰ ਚੱਕ ਕੇ ਪਾਰਟੀ ਟਿਕਟ ਦੇ ਕੇ, ਹੁਣ ਪਰਮਪਾਲ ਜੀ ਤਾਂ ਅਕਾਲੀ ਦਲ ਦੇ ਪ੍ਰਾਇਮਰੀ ਮੈਂਬਰ ਵੀ ਨਹੀਂ ਹੈਗੇ। ਤੁਸੀਂ ਦੇਖੋ ਨਾ, ਚਲੋ ਉਹਨਾਂ ਦੇ ਬਜ਼ੁਰਗ ਦੀ ਤਾਂ ਬਹੁਤ ਤਪੱਸਿਆ, ਸੇਵਾ, ਸਾਰਾ ਕੁਝ ਕਹਿ ਲਈਏ। ਇਹਨੀ ਮਤਲਬ ਇੱਕ ਆਮ ਬੰਦੇ ਨੂੰ ਜਾਣ ਕੇ ਤੁਸੀਂ ਐਸਟੈਬਲਿਸ਼ਡ, ਜਿਹਨੇ ਪੂਰੇ ਹਲਕੇ ਦੀ ਡਿਵੈਲਪਮੈਂਟ ਕਰੀ ਹੋਏ, ਰਾਤ ਨੂੰ ਵੀ ਸੁਪਨਾ ਜਿਹੜਾ ਬਠਿੰਡੇ ਵਾਸਤੇ ਲਿਆ ਹੋਏ, ਤੇ ਉਹਦੇ ਮੁਕਾਬਲੇ 'ਚ ਲਿਆਣ ਕੇ ਤੁਸੀਂ ਨਵਾਂ ਕਹਿ ਸਿਰਫ ਦੂਸਰੀ ਪਾਰਟੀ ਤੋਂ ਸਰੋਪਾ ਪਾ ਕੇ ਖੜਾ ਕਰ ਲਿਓ। ਆਪਣੀ ਪਾਰਟੀ, ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਪੂਰਾ ਸਾਥ।